ਸਤਿ ਸ਼੍ਰੀ ਅਕਾਲ ਦੋਸਤੋ। ਸੌਕਣ। ਨੀਰੂ, ਮੇਰੀ ਗੱਲ ਗੌਰ ਨਾਲ ਸੁਣ, ਮੈਂ ਤੇਰੇ ਘਰ ਵਾਲੇ ਨੂੰ ਕਿਸੇ ਕੁੜੀ ਦੇ ਨਾਲ ਦੇਖਿਆ। ਦੋਵੇਂ ਹੀ ਹੱਸ-ਹੱਸ ਕੇ ਗੱਲਾਂ ਕਰ ਰਹੇ ਸੀ। ਕੌਣ ਐ ਇਹ ਸੌਕਣ, ਇਹ ਪਤਾ ਕਰ, ਨਹੀਂ ਤਾਂ ਤੇਰਾ ਘਰ ਪੱਟਿਆ ਜਾਣਾ। ਬਾਕੀ ਥੋੜ੍ਹੀ ਮੋਟੀ ਜਿਹੀ ਸੀ ਤੇ ਰੰਗ ਗੋਰਾ। ਬਾਕੀ ਹੁਣ ਤੇਰੀ ਹਿੰਮਤ ਐ, ਜੋ ਕਰਨਾ ਤੂੰ ਹੀ ਕਰਨਾ। ਘਰ ਆਉਂਦੇ ਦੇ ਗਲ ਪੈ ਜਾਵੀਂ, ਪੂਰਾ ਗੜਕਾ ਰੱਖੀਂ, ਫੇਰ ਵੀ ਸੱਚ ਬੋਲੂ ਤੇਰਾ ਪਿਆਰਾ ਰਵੀ। ਚੰਗਾ, ਮੈਂ ਫੋਨ ਰੱਖਦੀ ਆਂ, ਬਾਏ। ਮੇਰੀ ਕਿਸਮਤ ਹੀ ਮਾੜੀ ਹੈ, ਹਾਏ ਰੱਬਾ, ਕੀ ਕੀ ਭਾਣੇ ਵਰਤ ਰਹੇ ਨੇ। ਕੌਣ ਐ ਇਹ ਕੁੜੀ ਤੇ ਰਵੀ ਦਾ ਕੀ ਚੱਕਰ ਐ ਇਹਦੇ ਨਾਲ? ਮੈਂ ਕੀ ਕਰਾਂ, ਮੈਨੂੰ ਕੁਝ ਵੀ ਸਮਝ 'ਚ ਨਹੀਂ ਆ ਰਿਹਾ। ਕਿਵੇਂ ਪੁੱਛਾਂ, ਜੇ ਗੱਲ ਜ਼ਿਆਦਾ ਵੱਧ ਗਈ ਫੇਰ ਕੀ ਹੋਵੇਗਾ? ਇਹ ਆਉਣ ਹੀ ਵਾਲੇ ਨੇ, ਮੈਂ ਚਿੱਠੀ ਲਿਖ ਕੇ ਰੱਖ ਦਿੰਨੀ ਆਂ ਇਹਨਾਂ ਦੇ ਟੇਬਲ 'ਤੇ, ਆਪ ਹੀ ਪੜ੍ਹ ਕੇ ਜਵਾਬ ਦੇ ਦੇਣਗੇ। ਜੇ ਨਾ ਜਵਾਬ ਦਿੱਤਾ ਫੇਰ ਤਾਂ ਖੜਕਾ ਦੜਕਾ ਹੋਣਾ ਹੀ ਆ। ਨੀਰੂ ਨੇ ਕੁਝ ਹੀ ਮਿੰਟਾਂ ਵਿੱਚ ਚਿੱਠੀ ਲਿਖ ਕੇ ਰਵੀ ਦੇ ਟੇਬਲ 'ਤੇ ਰੱਖ ਦਿੱਤੀ। ਲਓ, ਵੱਜ ਗਈ ਘੰਟੀ, ਆ ਗਏ ਜਨਾਬ। ਨੀਰੂ, ਯਾਰ ਅੱਜ ਕੁਝ ਜ਼ਿਆਦਾ ਹੀ ਲੇਟ ਹੋ ਗਿਆ। ਬਾਕੀ ਕੰਮ ਫੀਲਡ ਦਾ ਹੁੰਦਾ, ਇਸ ਕਰਕੇ ਵੀ ਜ਼ਿਆਦਾ ਥਕਾਵਟ ਹੋ ਜਾਂਦੀ ਹੈ। ਫੇਰ ਆਫਿਸ ਆ ਕੇ ਪੂਰਾ ਡਾਟਾ ਬੌਸ ਨੂੰ ਭੇਜਣਾ ਪੈਂਦਾ। ਚਲੋ ਜੀ, ਤੁਸੀਂ ਰੋਟੀ ਖਾ ਲਵੋ, ਬਾਕੀ ਗੱਲ ਬਾਅਦ 'ਚ ਕਰ ਲੈਣਾ। ਖਾਣਾ ਖਾਣ ਤੋਂ ਬਾਅਦ ਰਵੀ ਦੀ ਨਜ਼ਰ ਟੇਬਲ 'ਤੇ ਰੱਖੇ ਇੱਕ ਕਾਗਜ਼ 'ਤੇ ਪਈ। ਨੀਰੂ, ਜੇ ਕੰਪਨੀ ਤੋਂ ਕੋਈ ਚਿੱਠੀ ਆਈ ਹੈ ਤਾਂ ਤੂੰ ਆਪ ਹੀ ਪੜ੍ਹ ਦੇ, ਮੈਨੂੰ ਤਾਂ ਨੀਂਦ ਆ ਰਹੀ ਹੈ। ਹਾਂ ਸੱਚ, ਇੱਕ ਗੱਲ ਤਾਂ ਮੈਂ ਦੱਸਣੀ ਭੁੱਲ ਹੀ ਗਿਆ। ਅੱਜ ਪੁਸ਼ਪਾ ਦੀਦੀ ਮਿਲੀ ਸੀ ਪੁਰਾਣੇ ਬਾਜ਼ਾਰ। ਜ਼ਿੰਦਗੀ ਦੀ ਦੌੜ ਭੱਜ ਵਿੱਚ ਰਿਸ਼ਤੇ ਸਾਡੀਆਂ ਹੱਦਾਂ ਤੋਂ ਕਿਧਰੇ ਦੂਰ ਹੀ ਨਿਕਲ ਗਏ ਨੇ। ਮੈਂ ਤੇ ਦੀਦੀ ਨੇ ਖੂਬ ਗੱਲਾਂ ਬਾਤਾਂ ਕੀਤੀਆਂ ਤੇ ਫਿਰ ਮੈਂ ਉਹਨਾਂ ਨੂੰ ਕੌਫੀ ਵੀ ਪਿਲਾਈ। ਇੱਕ ਹੀ ਸ਼ਹਿਰ 'ਚ ਰਹਿੰਦੇ ਹੋਏ ਵੀ ਨਹੀਂ ਮਿਲ ਪਾਉਂਦੇ ਇੱਕ ਦੂਜੇ ਨੂੰ। ਨੀਰੂ, ਸ਼ਾਇਦ ਇਸੇ ਨੂੰ ਤਰੱਕੀ ਕਰਨਾ ਕਹਿੰਦੇ ਨੇ, ਨੇੜੇ ਹੋ ਕੇ ਵੀ ਆਪਣਿਆਂ ਤੋਂ ਦੂਰ। ਰਵੀ ਨੇ ਲੰਬਾ ਹੌਂਕਾ ਲਿਆ ਤੇ ਨਾਲ ਹੀ ਉਹਦੀਆਂ ਅੱਖਾਂ ਵਿੱਚੋਂ ਦੋ ਹੰਝੂ ਆਪ ਮੁਹਾਰੇ ਹੀ ਨਿਕਲ ਕੇ ਧਰਤੀ ਦੀ ਹਿੱਕ 'ਤੇ ਜਾ ਪਏ। ਲਓ ਜਨਾਬ, ਸੁਣੋ ਕੀ ਲਿਖਿਆ ਹੋਇਆ ਏ ਚਿੱਠੀ ਵਿੱਚ। ਲਿਖਿਆ, ਤੁਸੀਂ ਬਹੁਤ ਚੰਗੇ ਹੋ, ਤੁਹਾਡਾ ਕਿਰਦਾਰ ਬਹੁਤ ਹੀ ਸੁੱਚਾ ਹੈ, ਤੁਸੀਂ ਰਿਸ਼ਤਿਆਂ ਨੂੰ ਲੈ ਕੇ ਬਹੁਤ ਸੰਜੀਦਾ ਹੋ ਤੇ ਚਿੱਠੀ ਕਿਸੇ ਵੀ ਆਫਿਸ ਤੋਂ ਨਹੀਂ ਆਈ, ਇਹ ਤਾਂ ਮੈਂ ਹੀ ਲਿਖੀ ਹੈ ਤੁਹਾਡੇ ਆਉਣ ਤੋਂ ਪਹਿਲਾਂ। ਲਿਆ ਮੈਂ ਵੀ ਦੇਖਾਂ ਕਿਹੜੀ ਕਿਹੜੀ ਹੋਰ ਸਿਫਤ ਲਿਖੀ ਹੋਈ ਹੈ ਮੇਰੀ ਨੀਰੂ ਨੇ ਚਿੱਠੀ ਵਿੱਚ। ਨੀਰੂ ਨੇ ਉਹ ਚਿੱਠੀ ਭਰੀਆਂ ਅੱਖਾਂ ਨਾਲ ਰਵੀ ਨੂੰ ਫੜਾ ਦਿੱਤੀ। ਦੇ ਸਾਹਮਣੇ ਹੀ ਪਾੜ ਦਿੱਤੀ। ਕਮਲੀਏ, ਰੋਈ ਕਿਉਂ ਜਾਨੀ ਆਂ? ਅੱਛਾ, ਤੁਹਾਨੂੰ ਹੀ ਦੀਦੀ ਦੀ ਯਾਦ ਆਉਂਦੀ ਹੈ, ਮੈਨੂੰ ਨਹੀਂ? ਇਹ ਕਹਿ ਕੇ ਨੀਰੂ ਨੇ ਰਵੀ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ।
ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ।